ਹੈਲੋ, ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੁਹਾਡੇ ਭਰਾ ਦੀ ਇੱਕ ਵੀਡੀਓ ਵਿੱਚ ਹੋਰ। ਤੇ ਦੋ ਕੁ ਦਿਨ ਹੋ ਗਏ ਮੈਂ ਦੇਖ ਰਿਹਾ ਯਾਰ, ਕਮਲ ਕੌਰ ਭਾਬੀ ਤੇ ਮੰਨ ਲਈ ਮਰਡਰ ਹੋ ਚੁੱਕਿਆ, ਤੇ ਹੈ ਤਾਂ ਕੰਚਨ ਕੁਮਾਰੀ ਹੈ, ਭਈਆ ਰਾਣੀ ਹੈ। ਤੇ ਅੰਮ੍ਰਿਤ ਭਾਜੀ, ਅੰਮ੍ਰਿਤਪਾਲ ਭਾਜੀ ਮਹਿਰੋਂ ਤੇ ਸਾਹਿਬ ਤੇ ਐਲੀਗੇਸ਼ਨ ਲਾਏ ਜਾ ਰਹੇ ਆ। ਤੇ ਬਾਕੀ ਮੇਰੇ ਹਿਸਾਬ ਨਾਲ ਤਾਂ ਠੀਕ ਹੋਇਆ ਵੀ ਕੁਛ ਗੰਦ ਪੈਣਾ ਘਟੂਗਾ। ਬਈ ਇੰਨੀ ਕੁ ਜ਼ਿਆਦਾ ਗੰਦ ਪਾਉਣ ਲੱਗ ਗਈ ਸੀ, ਇੰਨੀ ਕੁ ਜ਼ਿਆਦਾ ਗੰਦ ਪਾਉਣ ਲੱਗ ਗਈ ਸੀ, ਤੁਸੀਂ ਦੇਖ ਹੀ ਨਹੀਂ ਸਕਦੇ। ਠੀਕ ਹੈ ਵੀਰੇ। ਅਤੇ ਬਾਕੀ ਕਈ ਬੰਦੇ ਯਾਰ ਮਾਫੀਆਂ ਮੰਗ ਰਹੇ ਆ, ਮੈਂ ਤਾਂ ਇਹ ਕਹਿੰਦਾ ਚਲੋ ਉਹਨਾਂ ਨੇ ਮਾਫੀਆਂ ਮੰਗੀਆਂ, ਪਰ ਉਹਨਾਂ ਨੂੰ ਮਾਫ ਕੀਤਾ ਜਾਵੇ। ਅਤੇ ਬਾਕੀ ਜੇ ਨਹੀਂ ਹਟਦੇ ਤਾਂ ਫਿਰ ਬਾਬਾ ਜੀ ਤੁਸੀਂ ਆਪਦੀ ਕਾਰਵਾਈ ਕਰਦੇ ਜੀ। ਅਤੇ ਬਾਕੀ ਜੋ ਵੀ ਹੋਇਆ ਵੀਰੇ ਠੀਕ ਹੈ, ਮੇਰੇ ਹਿਸਾਬ ਨਾਲ ਠੀਕ ਹੈ, ਪਰ ਆਪਾਂ ਭਾਈ ਅੰਮ੍ਰਿਤਪਾਲ ਜੀ ਦੇ ਨਾਲ ਸਪੋਰਟ 'ਚ ਹਾਂ ਪੂਰੇ। ਠੀਕ ਹੈ, ਜਿੱਥੇ ਵੀ ਆਪਣੀ ਲੋੜ ਪਈ ਆਪਾਂ ਖੜਾਂਗੇ ਨਾਲ। ਅਤੇ ਬਾਕੀ ਦੀਪਿਕਾ ਲੂਥਰਾ ਦੀ ਚੱਲੀ ਜਾਂਦੀ ਸੀ, ਸਿਕਿਉਰਟੀ ਮੰਗੀ ਜਾਂਦੇ ਆ ਨੈੱਟ 'ਤੇ ਵੀ ਸਾਨੂੰ ਸਿਕਿਉਰਟੀ ਦਿੱਤੀ ਜਾਵੇ। ਬਾਈ ਜੀ ਪਹਿਲਾਂ ਕੰਮ ਹੀ ਨਾ ਤੁਸੀਂ ਉਹ ਜਿਹੇ ਕਰੋ ਵੀ ਜਿਹੜੀ ਤੁਹਾਨੂੰ ਸਿਕਿਉਰਟੀ ਲੈਣੀ ਪਵੇ। ਠੀਕ ਹੈ, ਤੁਸੀਂ ਕੰਮ ਗਲਤ ਕਰਦੇ ਹੋ, ਪ੍ਰਮੋਸ਼ਨਾਂ ਗਲਤ ਕਰੀ ਜਾਂਦੇ ਹੋ, ਡਬਲ ਮੀਨਿੰਗ ਵੀਡੀਓ ਪਾਈ ਜਾਂਦੇ ਹੋ। ਠੀਕ ਹੈ, ਸੁਧਰ ਜਾਓ ਵੀਰੇ, ਸੁਧਰ ਜਾਓ, ਕੋਈ ਫਾਇਦਾ ਨਹੀਂ ਇਹਨਾਂ 'ਚ। ਠੀਕ ਹੈ ਵੀਰੇ। ਬਾਕੀ ਅੰਮ੍ਰਿਤਪਾਲ ਭਾਜੀ ਮਹਿਰੋਂ ਸਾਹਿਬ ਨੂੰ ਰੱਬ ਦਾਤ ਬਖਸ਼ੇ। ਠੀਕ ਹੈ ਵੀਰੇ, ਮਿਹਰ ਕਰੇ ਰੱਬ ਉਹਨਾਂ 'ਤੇ। ਬਾਕੀ ਅਸੀਂ ਉਹਨਾਂ ਦੀ ਸਪੋਰਟ 'ਚ ਹਾਂ। ਬਹੁਤ ਵਧੀਆ ਕੰਮ ਕੀਤਾ ਬਾਈ ਜੀ। ਤੁਸੀਂ ਫੋਨ ਕਿਸੇ ਜਵਾਕ ਨੂੰ ਫੜਾ ਹੀ ਨਹੀਂ ਸਕਦੇ। ਮੈਂ ਤੁਹਾਨੂੰ ਇਹੀ ਗੱਲ ਕਹਿੰਦਾ ਵੀ ਫੋਨ ਕਿਸੇ ਜਵਾਕ ਨੂੰ ਨਹੀਂ ਤੁਸੀਂ ਫੜਾ ਸਕਦੇ ਅੱਜ ਦੀ ਡੇਟ 'ਚ। ਅੱਜ ਦੀ ਡੇਟ 'ਚ ਤੁਸੀਂ ਫੋਨ ਕਿਸੇ ਨੂੰ ਫੜਾਉਂਦੇ ਨਾ ਵੀਰੇ, ਰੀਲਾਂ ਇਹੋ ਜਿਹਾ ਗੰਦ ਪੈਣ ਲੱਗ ਗਿਆ ਵੀ ਅੰਦਾ ਗੰਦ। ਠੀਕ ਹੈ ਵੀਰੇ, ਸਿਆਣੇ ਬਿਆਣੇ ਬੰਦੇ ਦੀ ਤਾਂ ਘੱਟ ਅਤੇ ਪਰ ਲੋਕ ਗੰਦ ਨੂੰ ਜ਼ਿਆਦਾ ਪ੍ਰਮੋਟ ਕਰਦੇ ਆ। ਬਈ ਜਿਹੜੇ ਬੰਦੇ ਦੇਖਦੇ ਵੀ ਆ ਨਾ, ਉਹਨਾਂ ਨੂੰ ਵੀ ਕਹਿੰਦਾ ਵੀ ਯਾਰ ਇਹ ਨਾ ਤੁਹਾਡੇ ਚੀਜ਼ਾਂ ਧਿਆਨ ਖਿੱਚਦੀਆਂ ਨੇ, ਇਹ ਚੀਜ਼ਾਂ ਨਾ ਦੇਖਿਆ ਕਰੋ। ਠੀਕ ਹੈ ਵੀਰੇ। ਤਾਂ ਬਸ ਲਾਸਟ 'ਤੇ ਇਹੀ ਆ ਵੀ ਆਪਾਂ ਭਾਈ ਦੀ ਸਪੋਰਟ 'ਚ ਹੈਗੇ ਹਾਂ ਫੁੱਲ, ਅੰਮ੍ਰਿਤਪਾਲ ਮਹਿਰੋਂ ਭਾਈ ਦੀ। ਠੀਕ ਹੈ, ਅਤੇ ਬਾਏ ਬਾਏ ਟਾਟਾ, ਬਸ ਆਹੀ ਉਹ ਗੱਲ ਸੀ ਆਪਣੀ।